ਵੇਲੇ ਦੀ ਸਭ ਤੋਂ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਤਿੰਨ ਵੱਡੇ ਐਲਾਨ ਕਰ ਦਿੱਤੇ ਗਏ ਨੇ। ਮੁੜ ਤੋਂ ਦਿੱਲੀ ਕੂਚ ਦਾ ਵੀ ਐਲਾਨ ਹੋ ਚੁੱਕਿਆ, ਕਿਉਂਕਿ ਛੇ ਤਰੀਕ ਨੂੰ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਪਰ ਕਾਮਯਾਬ ਨਹੀਂ ਹੋਏ। ਅੱਠ ਦਸੰਬਰ ਨੂੰ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਕਾਮਯਾਬ ਨਹੀਂ ਹੋਏ, ਤਾਂ ਸਰਕਾਰ ਦੇ ਸੁਨੇਹੇ ਦਾ ਇੰਤਜ਼ਾਰ ਕਰ ਰਹੇ ਸੀ ਪਰ ਸੁਨੇਹਾ ਨਹੀਂ ਆਇਆ। ਤਾਂ ਹੁਣ ਮੁੜ ਤੋਂ ਚੌਦਾਂ ਦਸੰਬਰ ਨੂੰ ਕਿਸਾਨਾਂ ਦਾ ਜਥਾ ਦਿੱਲੀ ਵੱਲ ਕੂਚ ਕਰੇਗਾ। ਸਭ ਤੋਂ ਵੱਡਾ ਐਲਾਨ ਦਿੱਲੀ ਕੂਚ ਕਰਨ ਦਾ। ਦੂਜਾ ਐਲਾਨ ਜਿਹੜਾ ਅੱਜ ਸ਼ੰਭੂ ਬਾਰਡਰ ਤੋਂ ਹੋਇਆ ਕਿ ਤੇਰਾਂ ਤਰੀਕ ਨੂੰ ਦਸ ਮਹੀਨੇ ਪੂਰੇ ਹੋ ਜਾਣਗੇ ਕਿਸਾਨੀ ਅੰਦੋਲਨ ਚੱਲਦੇ, ਵੱਡਾ ਇਕੱਠ ਕੀਤਾ ਜਾਵੇਗਾ। ਗਿਆਰਾਂ ਦਸੰਬਰ ਨੂੰ ਪ੍ਰਾਰਥਨਾ ਦਿਵਸ, ਅਰਦਾਸ ਦਿਵਸ ਮਨਾਇਆ ਜਾਵੇਗਾ। ਤੜਕੇ ਦਸ ਵਜੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਵੇਗਾ, ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਵੇਗਾ। ਵੱਧ ਤੋਂ ਵੱਧ ਕਿਸਾਨਾਂ ਨੂੰ, ਮੀਡੀਆ ਨੂੰ ਸ਼ੰਭੂ ਬਾਰਡਰ ਦੇ ਉੱਤੇ ਪਹੁੰਚਣ ਦੀ ਸਰਬਣ ਸਿੰਘ ਪੰਧੇਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅਪੀਲ ਕੀਤੀ ਗਈ ਆ। ਤਾਂ ਤਿੰਨ ਵੱਡੇ ਐਲਾਨ ਜਿਹੜੇ ਨੇ, ਅਰਦਾਸ ਸਮਾਗਮ, ਮਾਫ ਕਰਨਾ, ਅਰਦਾਸ ਦਿਵਸ ਮਨਾਇਆ ਜਾਵੇਗਾ, ਦਸ ਮਹੀਨੇ ਪੂਰੇ ਹੋਣ ਤੇ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਹੋਵੇਗਾ ਤੇ ਚੌਦਾਂ ਤਰੀਕ ਨੂੰ ਸਭ ਤੋਂ ਵੱਡਾ ਐਲਾਨ, ਮੁੜ ਤੋਂ ਕਿਸਾਨਾਂ ਦਾ ਜੱਥਾ ਦਿੱਲੀ ਵੱਲ ਨੂੰ ਕੂਚ ਕਰੇਗਾ। ਤਾਂ ਇਹ ਤਿੰਨ ਵੱਡੇ ਐਲਾਨ ਅੱਜ ਕਿਸਾਨਾਂ ਦੇ ਵੱਲੋਂ ਕਰ ਦਿੱਤੇ ਗਏ ਨੇ। ਤੇ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਸਿਹਤ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਆ। ਅੱਜ ਉੱਥੇ ਚੁੱਲ੍ਹਾ ਨਹੀਂ ਬਲਿਆ, ਲੰਗਰ ਨਹੀਂ ਬਣਿਆ, ਸਾਰਿਆਂ ਦੇ ਵੱਲੋਂ ਡੱਲੇਵਾਲ ਦਾ ਸਾਥ ਦਿੰਦਿਆਂ ਹੋਇਆਂ ਭੁੱਖ ਹੜਤਾਲ ਕੀਤੀ ਗਈ ਹੈ। ਪੰਦਰਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਪਹੁੰਚ ਚੁੱਕੀ ਹੈ। ਮਰਨ ਵਰਤ ਦੇ ਉੱਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ, ਪਰ ਕੋਈ ਵੀ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ। ਜਿਸ ਤੋਂ ਬਾਅਦ ਅੱਜ ਵੱਡੇ ਐਲਾਨ ਸ਼ੰਭੂ ਬਾਰਡਰ ਤੋਂ ਹੋਏ ਨੇ। ਕਿਸਾਨਾਂ ਦੇ ਵੱਲੋਂ ਹੁਣ ਮੁੜ ਤੋਂ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ। ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਡਟੇ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ, ਪਰ ਮੰਗ ਪ੍ਰਵਾਨ ਨਹੀਂ ਹੋ ਰਹੀ। ਮੰਗ ਦੇ ਵਿੱਚ ਹੋਰ ਮੰਗਾਂ ਐਡ ਹੋ ਰਹੀਆਂ ਨੇ, ਕਿਉਂਕਿ ਜੋ ਕਿਸਾਨ ਜਦੋਂ ਬੈਠੇ ਨੇ, ਅੰਦੋਲਨ ਚੱਲ ਰਿਹਾ, ਅੰਦੋਲਨ ਦੇ ਵਿੱਚ ਕਈ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਚੁੱਕੀਆਂ, ਕਈ ਕਿਸਾਨ ਆਪਣਿਆਂ ਤੋਂ ਵਿਛੜ ਚੁੱਕੇ, ਕਈ ਕਿਸਾਨ ਮੋਰਚੇ ਦੇ ਵਿੱਚ ਆਪਣੀ ਜੀਵਨ ਲੀਲਾ ਜੋ ਉਹਨਾਂ ਦੀ ਖਤਮ ਹੋ ਚੁੱਕੀ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜਨ ਦੀ ਵੀ ਇਹ ਮੰਗ ਜਿਹੜੀ ਐਡ ਹੋ ਚੁੱਕੀ ਹੈ। ਤਾਂ ਕਿਸਾਨ ਲਗਾਤਾਰ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਦਸ ਮਹੀਨਿਆਂ ਤੋਂ ਬੈਠੇ ਨੇ। ਦਸ ਮਹੀਨੇ ਜਿਹੜੇ ਤੇਰਾਂ ਤਰੀਕ ਨੂੰ ਪੂਰੇ ਹੋ ਜਾਣਗੇ, ਤੇਰਾਂ ਫਰਵਰੀ ਨੂੰ ਪੂਰਾ ਇੱਕ ਸਾਲ ਹੋ ਜਾਵੇਗਾ। ਤੇਰਾਂ ਫਰਵਰੀ ਤੋਂ ਕਿਸਾਨ ਜਿਹੜੇ ਨੇ ਡਟੇ ਹੋਏ ਨੇ। ਕੋਸ਼ਿਸ਼ਾਂ ਦਿੱਲੀ ਜਾਣ ਦੀਆਂ ਕੀਤੀਆਂ ਗਈਆਂ, ਚਾਰ ਵਾਰ ਕੀਤੀਆਂ ਗਈਆਂ ਕੋਸ਼ਿਸ਼ਾਂ, ਤੇਰਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ, ਛੇ ਦਸੰਬਰ ਨੂੰ ਤੇ ਅੱਠ ਦਸੰਬਰ ਨੂੰ। ਤਾਂ ਹੁਣ ਪੰਜਵੀਂ ਕੋਸ਼ਿਸ਼ ਚੌਦਾਂ ਦਸੰਬਰ ਨੂੰ ਕੀਤੀ ਜਾਵੇਗੀ। ਕੀ ਪੰਜਵੀਂ ਕੋਸ਼ਿਸ਼ ਜੋ ਅੱਗੇ ਜਾਣ ਦੀ ਕੀਤੀ ਜਾਵੇਗੀ, ਉਸ ਦੇ ਵਿੱਚ ਕਿਸਾਨ ਸਫਲ ਹੋ ਪਾਣਗੇ? ਕਿਉਂਕਿ ਜੋ ਕਿਸਾਨ ਨੇ ਅੱਗੇ ਵਧਦੇ ਨੇ ਤਾਂ ਦੂਜੇ ਪਾਸੇ ਤੋਂ ਹਰਿਆਣਾ ਦਾ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਉਹੀ ਵਤੀਰਾ ਕਰਦਾ ਜੋ ਪਹਿਲੇ ਦਿਨ ਕੀਤਾ ਸੀ, ਯਾਨੀ ਤੇਰਾਂ ਫਰਵਰੀ ਨੂੰ ਕੀਤਾ ਸੀ, ਜੋ ਇੱਕੀ ਫਰਵਰੀ ਨੂੰ ਕੀਤਾ, ਜੋ ਛੇ ਫਰਵਰੀ ਨੂੰ ਕੀਤਾ, ਜੋ ਅੱਠ ਫਰਵਰੀ ਨੂੰ ਕੀਤਾ, ਸਭ ਨੇ ਦੇਖਿਆ। ਤੇ ਹੁਣ ਚੌਦਾਂ ਦਸੰਬਰ ਨੂੰ ਕਿਸਾਨਾਂ ਦੇ ਉੱਤੇ ਕਿਹੋ ਜਿਹਾ ਵਤੀਰਾ ਹੁੰਦਾ, ਕਿਸਾਨਾਂ ਦੇ ਉੱਤੇ ਕਿੰਨਾ ਕੁ ਤਸ਼ੱਦਦ ਹੁੰਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਜਾਣਕਾਰੀ ਲਗਾ।